ਰਹਿੰਦਾ ਰੀਲਾਂ ਵਗੈਰਾ ਨਾ, ਜਦੋਂ ਸੈਡ ਹੁੰਦਾ ਆ, ਖੁਸ਼ੀ 'ਚ ਵੀ, ਤਾਂ ਉਹ ਜਦੋਂ ਰੀਲ ਰੁਕਦੀ ਆ ਕੇ ਬੰਦਾ ਦੇਖਦਾ ਹੈ, ਵੀਡੀਓ ਨੂੰ ਸੁਣਦਾ ਹੈ, ਕੀ ਪਤਾ ਉਹ ਕੁਛ ਸਿੱਖਿਆ ਹੀ ਮਿਲ ਜਾਵੇ ਤੁਹਾਡੀਆਂ ਗੱਲਾਂ ਤੋਂ।
ਕੋਸ਼ਿਸ਼ ਕਰੂੰਗੀ ਜ਼ਰੂਰ।
ਇਹ ਕੋਸ਼ਿਸ਼ ਤੁਸੀਂ ਜ਼ਰੂਰ ਕਰਿਓ।
ਜ਼ਰੂਰ ਕਰਾਂਗੀ ਜੀ।
ਬਾਕੀ
ਪਤਾ ਕਈ ਵਾਰ ਇਹ ਹੁੰਦਾ ਨਾ ਕਿ ਸਾਡੇ ਸਮਾਜ ਵਿੱਚ ਬਹੁਤ ਮਤਲਬ ਪੋਜ਼ੀਟਿਵ ਨੈਗੇਟਿਵ ਬਹੁਤ ਕੁਛ ਹੈ।
ਦੇਖੋ ਜੀ, ਤੁਸੀਂ ਤਾਂ ਬਹੁਤ ਜ਼ਿਆਦਾ ਜ਼ਿੰਦਗੀ ਦੇਖ ਲਈ ਆ, ਅਸੀਂ ਤਾਂ ਹਜੇ ਤੁਹਾਡੇ ਬਹੁਤ ਛੋਟੇ ਹਾਂ। ਮੈਂ ਕਹਿੰਦਾ ਕਿ ਲੋਕਾਂ ਨੂੰ ਤਾਂ ਹੁਣ ਤੱਕ ਤਾਂ ਤੁਹਾਨੂੰ ਇਹ ਚੀਜ਼, ਵੈਸੇ ਮੇਰੇ ਹਿਸਾਬ ਨਾਲ ਤੁਹਾਨੂੰ ਇਹ ਚੀਜ਼ ਤੁਹਾਡੇ ਦਿਮਾਗ 'ਚ ਫਿੱਟ ਹੋ ਜਾਣੀ ਚਾਹੀਦੀ ਹੈ ਵੀ ਲੋਕਾਂ ਨੂੰ ਨਹੀਂ ਆਪਾਂ ਦੇਖਣਾ, ਅਸੀਂ ਆਪਣੀ ਫੈਮਿਲੀ ਨੂੰ ਅਤੇ ਆਪਣੇ ਰੱਬ ਨਾਲ ਆ ਸਿਰਫ।
ਇਹ ਚੀਜ਼ਾਂ ਮੈਂ ਬਹੁਤ ਟਾਈਮ ਰੱਖੀਆਂ, ਐਵੇਂ ਤੁਹਾਨੂੰ ਮੈਂ ਕਹਾਂ ਮੈਂ ਨਹੀਂ ਰੱਖੀਆਂ, ਇਹ ਮੈਂ ਹੁਣ ਤੱਕ ਰੱਖੀਆਂ।
ਹੂੰ ਹੂੰ
ਵੀ ਮਤਲਬ ਕਿ ਮੇਰੇ ਬੇਟੇ ਕਹਿੰਦੇ ਹੁੰਦੇ, ਕਹਿੰਦੇ ਕਿਸੇ ਨੇ ਕਿਹਾ ਨਾ ਕਿ ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ, ਕਹਿੰਦੇ ਮੰਮੀ 100% ਭਰਿਆ ਹੋਇਆ ਤੁਹਾਡੇ 'ਚ।
ਹੂੰ ਹੂੰ
ਉਹ ਮੈਨੂੰ ਬਹੁਤ ਮੋਟੀਵੇਟ ਕਰਦੇ ਔਰ ਬਹੁਤ ਮੈਨੂੰ ਜਿਵੇਂ ਹੁੰਦਾ ਨਾ ਕਿ ਖਿੱਚ ਕੇ ਲਿਆਉਂਦੇ ਪਿੱਛੇ ਨੂੰ ਕਿ ਨਹੀਂ, ਮੈਂ ਫੇਰ ਉੱਧਰ ਨੂੰ ਚਲੇ ਜਾਂਦੀ, ਮੈਂ ਕਹਿੰਦੀ ਨਹੀਂ।
ਹੂੰ।